ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। AMBEDKAR ACADEMY SANGRUR ਵੱਲੋਂ ਸਾਰੇ ਹੀ ਲਾਈਵ ਵਿਦਿਆਰਥੀਆਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਸੋ ਜਿੰਨੇ ਵੀ ਸਤਿਕਾਰਯੋਗ ਵਿਦਿਆਰਥੀ ਲਾਈਵ ਕਲਾਸ ਨੂੰ ਜੁੜ ਚੁੱਕੇ ਆ, ਆਪਣੀ ਅਟੈਂਡੈਂਸ ਸਾਂਝੀ ਕਰਿਓ ਤੇ ਕਿਰਪਾ ਕਰਕੇ ਰਿਪਲਾਈ ਜ਼ਰੂਰ ਸਾਂਝਾ ਕਰਿਓ। ਕਲਾਸ ਸਹੀ ਚੱਲ ਰਹੀ ਸਾਰੇ ਵਿਦਿਆਰਥੀਆਂ ਕੋਲ? ਸੋ ਸਾਰੇ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ ਹੈ। ਕਲਾਸ ਸਹੀ ਚੱਲ ਰਹੀ ਹੈ ਸਾਰੇ ਵਿਦਿਆਰਥੀਆਂ ਕੋਲ? ਸੋ ਬਿਨਾਂ ਕਿਸੇ ਦੇਰ ਤੋਂ ਆਪਾਂ ਅੱਜ ਦੀ ਕਲਾਸ ਸਟਾਰਟ ਕਰਾਂਗੇ। 42 ਕੁਐਸਚਨ ਤੱਕ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਸੀ। ਨੈਕਸਟ 43 ਤੋਂ ਸਟਾਰਟ ਕਰਾਂਗੇ ਕਿ ਸੰਸਾਰ ਪ੍ਰਸਿੱਧ ਨਾਵਲ ਦਾ ਪਿਲਗ੍ਰਾਮ ਪ੍ਰੋਗਰਾਮ ਦਾ ਪੰਜਾਬੀ ਦੇ ਵਿੱਚ ਅਨੁਵਾਦ ਕਿਸ ਦੇ ਦੁਆਰਾ ਕੀਤਾ ਗਿਆ ਸੀ? ਸੰਸਾਰ ਪ੍ਰਸਿੱਧ ਨਾਵਲ ਦਾ ਪਿਲਗ੍ਰਾਮ ਪ੍ਰੋਗਰੈਸਿਵ ਜਾਂ ਪ੍ਰੋਗਰਾਮ ਨਾਵਲ ਦਾ ਅਨੁਵਾਦ ਕਦੋਂ ਕੀਤਾ ਗਿਆ ਸੀ? ਤਾਂ ਬਿਲਕੁਲ ਜੀ 1859 ਦੇ ਵਿੱਚ, ਕਿਉਂਕਿ ਤੁਹਾਡੇ ਮੈਨੂੰ ਸਿਰਫ ਕਮੈਂਟ ਸ਼ੋ ਹੋ ਰਹੇ ਹੈ 1859 ਦੇ ਵਿੱਚ, ਇਸ ਕਰਕੇ ਆਪਣਾ ਬੀ ਬਿਲਕੁਲ ਸਹੀ ਆਨਸਰ ਆਏਗਾ। ਨੈਕਸਟ ਹੈ, ਵਾਰਤਕ ਸ਼ਬਦ ਕਿਸ ਤੋਂ ਬਣਿਆ ਹੈ? ਵਾਰਤਕ ਸ਼ਬਦ ਕਿਸ ਤੋਂ ਬਣਿਆ ਹੈ? ਤਾਂ ਸਾਰੇ ਵਿਦਿਆਰਥੀ ਆਪਣਾ ਆਪਣਾ ਰਿਪਲਾਈ ਸਾਂਝਾ ਕਰਨਾ ਤੇ ਕਲਾਸ ਦਾ ਲਿੰਕ ਜ਼ਰੂਰ ਸ਼ੇਅਰ ਕਰਨਾ ਹੈਗਾ, ਤਾਂ ਜੋ ਬਾਕੀ ਵਿਦਿਆਰਥੀ ਜਲਦੀ ਆਪਣੀ ਚੱਲਦੀ ਕਲਾਸ ਦੇ ਨਾਲ ਜੁੜ ਸਕਣ। ਸੋ ਵਾਰਤਕ ਬਰੇ ਧਾਤੂ ਤੋਂ, 44 ਦਾ ਆਪਣਾ ਇਹ ਬਿਲਕੁਲ ਸਹੀ ਆਨਸਰ ਆਏਗਾ, ਬਰੇ ਧਾਤੂ ਤੋਂ ਬਣਿਆ ਹੈਗਾ ਵਾਰਤਕ। ਤੇ ਕੱਤਕ ਕੇ ਵਿਸਾਖ ਦਾ ਰਚੈਤਾ ਕੌਣ ਹੈ? ਕੱਤਕ ਕੇ ਵਿਸਾਖ ਰਚਨਾ ਦਾ ਰਚੈਤਾ ਕੌਣ ਹੈ?
45 ਕੁਐਸਚਨ ਦਾ ਰਿਪਲਾਈ ਸਾਂਝਾ ਕਰਨਾ ਹੈ। ਕੱਤਕ ਕੇ ਵਿਸਾਖ ਰਚਨਾ ਆਪਾਂ ਨੂੰ ਮਿਲਦੀ ਹੈ ਗੰਡਾ ਸਿੰਘ ਦੀ, ਗੰਡਾ ਸਿੰਘ ਦੇ ਦੁਆਰਾ ਰਚੀ ਗਈ ਹੈ, ਤਾਂ ਸੀ ਆਪਣਾ ਬਿਲਕੁਲ ਸਹੀ ਆਨਸਰ ਆਏਗਾ। ਨੈਕਸਟ ਹੈ ਕਿ ਮੋਹਨਦਾਸ ਮਿਹਰਬਾਨ ਦੇ ਪਿਤਾ ਕੌਣ ਸਨ? ਮੋਹਨਦਾਸ ਮਿਹਰਬਾਨ ਦੇ ਪਿਤਾ ਕੌਣ ਸਨ? ਸੋ 46 ਦਾ ਸਹੀ ਆਨਸਰ ਕੀ ਆਵੇਗਾ? ਮੋਹਨਦਾਸ ਮਿਹਰਬਾਨ ਦੇ ਪਿਤਾ ਆਪਾਂ ਨੂੰ ਮਿਲਦੇ ਆ ਪ੍ਰਿਥਵੀ ਚੰਦ। ਤੇ ਵਾਰਤਕ ਕਿਸ ਤੋਂ ਮਗਰੋਂ ਹੋਂਦ ਦੇ ਵਿੱਚ ਆਇਆ ਸੀ? ਕੁਝ ਕੁ ਕੁਐਸਚਨ ਆਪਣਾ ਵਾਰਤਕ ਦੇ ਨਾਲ ਸੰਬੰਧਿਤ ਸਾਂਝੇ ਕਰਾਂਗੇ ਤੁਹਾਡੇ ਨਾਲ। ਸੋ 20 ਸਹੀ ਆਨਸਰ ਆਏਗਾ 46 ਦਾ। ਵਾਰਤਕ ਕਿਸ ਤੋਂ ਮਗਰੋਂ ਹੋਂਦ ਦੇ ਵਿੱਚ ਆਇਆ ਸੀ? ਸੋ ਕਿਸ ਤੋਂ ਮਗਰੋਂ? ਜੋਗੇਸ਼ ਜੀ ਦਾ ਬਿਲਕੁਲ ਸਹੀ ਆਨਸਰ ਹੈ। ਜਸਨੂਰ ਜੀ, ਕਵਿਤਾ ਤੋਂ ਮਗਰੋਂ ਆਇਆ ਸੀ। ਤੇ ਵਾਰਤਕ ਨੂੰ ਕਿਹੜਾ ਨਾਮ ਦਿੱਤਾ ਜਾਂਦਾ ਹੈ? ਵਾਰਤਕ ਨੂੰ ਕਿਹੜਾ ਨਾਮ ਦਿੱਤਾ ਜਾਂਦਾ ਹੈ ਜਾਂ ਕਿਹੜਾ ਰੂਪ ਦਿੱਤਾ ਜਾਂਦਾ ਹੈ ਵਾਰਤਕ ਨੂੰ? ਤਾਂ ਵਾਰਤਕ ਨੂੰ ਦਿੱਤਾ ਜਾਂਦਾ ਬਿਲਕੁਲ ਜੀ ਗਦ ਰੂਪ, ਕਵਿਤਾ ਨੂੰ ਦਿੱਤਾ ਜਾਂਦਾ ਪਦ ਰੂਪ। ਤੇ ਵਾਰਤਕ ਦੇ ਵਿੱਚ ਕਿਸ ਦੀ ਪ੍ਰਧਾਨਤਾ ਹੁੰਦੀ ਹੈ? ਵਾਰਤਕ ਦੇ ਵਿੱਚ ਪ੍ਰਧਾਨਤਾ ਕਿਸ ਦੀ ਹੁੰਦੀ ਹੈ? ਤਾਂ ਵਾਰਤਕ ਦੇ ਵਿੱਚ ਪ੍ਰਧਾਨਤਾ ਬੁੱਧੀ, ਕਲਪਨਾ, ਤਰਕ ਤੇ ਦਲੀਲ ਦੀ। ਬਿਲਕੁਲ ਜੀ, ਬੁੱਧੀ, ਕਲਪਨਾ, ਤਰਕ ਤੇ ਦਲੀਲ ਦੀ ਪ੍ਰਧਾਨਤਾ ਹੁੰਦੀ ਹੈ। ਵਾਰਤਕ ਦਾ ਆਰੰਭ ਕਿਹੜੀ ਸਦੀ ਦੇ ਵਿੱਚ ਹੋਇਆ ਸੀ? ਵਾਰਤਕ ਦਾ ਆਰੰਭ ਕਿਹੜੀ ਸਦੀ ਦੇ ਵਿੱਚ ਹੋਇਆ ਸੀ? ਸੋ ਸਾਰੇ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ, ਵਾਰਤਕ ਦਾ ਆਰੰਭ ਕਿਹੜੀ ਸਦੀ ਦੇ ਵਿੱਚ ਹੋਇਆ ਸੀ? ਸੋ ਬਿਲਕੁਲ ਜੀ, ਅਰਸ਼ ਜੀ ਦਾ ਆਨਸਰ ਆ ਚੁੱਕਿਆ ਤੇ ਬਿਲਕੁਲ ਤੁਹਾਡਾ ਸਹੀ ਆਨਸਰ ਆਏਗਾ। 16ਵੀਂ ਸਦੀ ਦੇ ਵਿੱਚ ਆਰੰਭ ਹੋਇਆ ਸੀ ਵਾਰਤਕ ਦਾ। ਤੇ ਵਾਰਤਕ ਲਾਤੀਨੀ ਭਾਸ਼ਾ ਦੇ ਕਿਹੜੇ ਸ਼ਬਦ ਤੋਂ ਆਇਆ ਹੈ? ਵਾਰਤਕ ਸ਼ਬਦ ਲਾਤੀਨੀ ਭਾਸ਼ਾ ਤੋਂ ਆਇਆ ਹੈਗਾ। ਲਾਤੀਨੀ ਭਾਸ਼ਾ ਦੇ ਕਿਹੜੇ ਸ਼ਬਦ ਤੋਂ ਆਇਆ ਹੈ? ਮਨਜੀਤ ਜੀ ਨੋਟ ਕਰਨਾ, 16ਵੀਂ ਸਦੀ ਦੇ ਵਿੱਚ। ਲਾਤੀਨੀ ਭਾਸ਼ਾ ਦੇ ਪ੍ਰੋਸੈਸ ਸ਼ਬਦ ਤੋਂ ਆਇਆ। ਤੇ ਵਾਰਤਕ ਨੂੰ ਹਿੰਦੀ ਭਾਸ਼ਾ ਦੇ ਵਿੱਚ ਕੀ ਕਿਹਾ ਜਾਂਦਾ ਹੈ? ਵਾਰਤਕ ਨੂੰ ਹਿੰਦੀ ਭਾਸ਼ਾ ਦੇ ਵਿੱਚ ਕੀ ਕਿਹਾ ਜਾਂਦਾ ਹੈ?
ਸੋ ਹਿੰਦੀ ਭਾਸ਼ਾ ਦੇ ਵਿੱਚ ਗਦ ਰੂਪ ਕਿਹਾ ਜਾਂਦਾ ਹੈ। ਹਿੰਦੀ ਭਾਸ਼ਾ ਦੇ ਵਿੱਚ ਗਦ ਰੂਪ ਤੇ ਵਾਰਤਕ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਕੀ ਕਿਹਾ ਜਾਂਦਾ ਹੈ? ਵਾਰਤਕ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਕੀ ਕਿਹਾ ਜਾਂਦਾ ਹੈ? ਹਿੰਦੀ ਭਾਸ਼ਾ ਦੇ ਵਿੱਚ ਬਿਲਕੁਲ ਜੀ ਪ੍ਰੋਜ਼ ਤੇ ਅਰਬੀ, ਫਾਰਸੀ ਤੇ ਉਰਦੂ ਭਾਸ਼ਾ ਦੇ ਵਿੱਚ ਕੀ ਕਿਹਾ ਜਾਂਦਾ ਹੈ? ਅਰਬੀ, ਫਾਰਸੀ ਤੇ ਉਰਦੂ ਦੇ ਵਿੱਚ ਵਾਰਤਕ ਨੂੰ ਕੀ ਕਿਹਾ ਜਾਂਦਾ ਹੈ? ਅਰਬੀ, ਫਾਰਸੀ ਤੇ ਉਰਦੂ ਦੇ ਵਿੱਚ ਨਸਰ ਤੇ ਵਾਰਤਕ ਸੰਸਕ੍ਰਿਤ ਭਾਸ਼ਾ ਦੇ ਜਿਹੜਾ ਬਿਲਕੁਲ ਬ੍ਰੇਹ ਧਾਤੂ ਤੋਂ ਆਇਆ ਹੈਗਾ। ਤੇ ਜਿਹੜਾ ਕਿ ਵਾਰਤਕ ਦੇ ਵਿੱਚ ਸੂਤਰਾਂ ਦੀ ਵਿਆਖਿਆ ਕਰਨਾ ਜਾਂ ਸੌਖਾ ਕਰਕੇ ਲਿਖਣਾ ਕਿਸ ਦਾ ਅਰਥ ਲਿਆ ਜਾਂਦਾ ਹੈ? ਵਾਰਤਕ ਦੇ ਵਿੱਚ ਜੋ ਵਰੇ ਦਾ ਅਰਥ ਹੈ, ਸੂਤਰਾਂ ਦੀ ਵਿਆਖਿਆ ਕਰਨਾ ਜਾਂ ਸੌਖਾ ਕਰਕੇ ਲਿਖਣ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਹ ਹੈ ਕਿਸੇ ਵੀ ਰਚਨਾ ਦਾ ਟੀਕਾਕਰਨ। ਬਿਲਕੁਲ ਜੀ, ਆਪਾਂ ਪਰਮਾਰਥ ਵੀ ਕਹਿ ਸਕਦੇ ਹਾਂ ਜਾਂ ਟੀਕਾਕਰਨ ਕੀ ਲਿਆ ਜਾਂਦਾ ਕਿਸੇ ਵੀ ਸੂਤਰਾਂ ਦੀ ਵਿਆਖਿਆ ਕਰਨਾ ਜਾਂ ਕਿਸੇ ਵੀ ਰਚਨਾ ਨੂੰ ਸੌਖਾ ਕਰਕੇ ਲਿਖਣਾ। ਤੇ ਨਸਰ ਕਿਹੜੀ ਭਾਸ਼ਾ ਦਾ ਸ਼ਬਦ ਹੈ? ਨਸਰ ਕਿਹੜੀ ਭਾਸ਼ਾ ਦਾ ਸ਼ਬਦ ਹੈ? ਸੋ ਰਿਪਲਾਈ ਜ਼ਰੂਰ ਸਾਂਝਾ ਕਰਨਾ ਕਿ ਨਸਰ ਕਿਹੜੀ ਭਾਸ਼ਾ ਦਾ ਸ਼ਬਦ ਹੈ। ਨਸਰ ਬਿਲਕੁਲ ਜੀ ਅਰਬੀ ਭਾਸ਼ਾ ਦਾ ਸ਼ਬਦ ਹੈ। ਤੇ ਨਸਰ ਦਾ ਅਰਥ ਕੀ ਲਿਆ ਜਾਂਦਾ ਹੈ? ਨਸਰ ਦਾ ਅਰਥ ਕੀ ਲਿਆ ਜਾਂਦਾ ਹੈ? ਅਰਬੀ ਭਾਸ਼ਾ ਦਾ ਸ਼ਬਦ ਹੈ, ਨਸਰ ਦਾ ਅਰਥ ਕੀ ਲਿਆ ਜਾਂਦਾ ਹੈ? ਤਾਂ ਇਹ ਆ ਅਰਥ ਬਿਲਕੁਲ ਜੀ ਖਿਲਾਰਨਾ। ਖਿਲਾਰਨਾ ਜੋ ਕਿ ਅਰਥ ਲਿਆ ਜਾਂਦਾ ਹੈਗਾ ਨਸਰ ਦਾ। ਤੇ ਨੈਕਸਟ ਆਪਾਂ ਕੁਝ ਕੁ ਜਾਂ ਸਾਖੀਆਂ ਦੇ ਬਾਰੇ ਕਰਾਂਗੇ ਕਿ ਪੁਰਾਤਨ ਜਨਮ ਸਾਖੀ ਕਿਸ ਦੇ ਦੁਆਰਾ ਰਚੀ ਗਈ ਹੈ? ਪੁਰਾਤਨ ਜਨਮ ਸਾਖੀ ਦਾ ਕਰਤਾ ਕੌਣ ਹੈ? ਜੋ ਕਿ ਜਨਮ ਸਾਖੀ, ਜਨਮ ਸ਼ਬਦ ਦਾ ਅਰਥ ਲਿਆ ਜਾਂਦਾ ਜੀਵਨ, ਸਾਖੀ ਸ਼ਬਦ ਦਾ ਅਰਥ ਲਿਆ ਜਾਂਦਾ ਹੈ ਕਹਾਣੀ, ਕਿਉਂਕਿ ਇਸ ਦਾ ਜਨਮ ਸਾਖੀ ਦਾ ਮੁੱਢ ਮੱਧਕਾਲ ਦੇ ਵਿੱਚ ਅਸਲ ਰੂਪ ਦੇ ਵਿੱਚ ਵੱਜਿਆ ਸੀ। ਤੇ ਆਪਾਂ ਨੂੰ ਪੁਰਾਤਨ ਜਨਮ ਸਾਖੀ ਦਾ ਕਰਤਾ ਕੌਣ ਮਿਲਦਾ ਹੈ?
ਸੋ ਦੇਖੋ, ਪ੍ਰੋਫੈਸਰ ਗੁਰਮੁਖ ਸਿੰਘ ਦੇ ਦੁਆਰਾ ਨਾ ਭੂਮਿਕਾ ਲਿਖੀ ਗਈ ਸੀਗੀ ਪੁਰਾਤਨ ਜਨਮ ਸਾਖੀ ਦੀ। ਪੁਰਾਤਨ ਜਨਮ ਸਾਖੀ ਨਾ ਦੀ ਤਾਂ ਭੂਮਿਕਾ ਪ੍ਰੋਫੈਸਰ ਗੁਰਮੁਖ ਸਿੰਘ ਦੇ ਦੁਆਰਾ ਲਿਖੀ ਗਈ ਸੀ। ਤੇ ਮਿਹਰਬਾਨ ਦੇ ਦੁਆਰਾ ਨਹੀਂ ਲਿਖੀ ਗਈ ਸੀ। ਅਜੇ ਤੱਕ ਵਿਦਿਆਰਥੀ ਪਜ਼ਲ ਹੋਇਆ, ਸੇਵਾ ਰਾਮ ਦੇ ਦੁਆਰਾ ਲਿਖੀ ਗਈ ਸੀ ਤਾਂ ਜਨਮ ਸਾਖੀ। ਸਾਰੇ ਵਿਦਿਆਰਥੀ ਰਿਪਲਾਈ ਬਿਲਕੁਲ ਜੀ ਨੋਟ ਕਰਨਾ ਹੈਗਾ। ਪੁਰਾਤਨ ਜਨਮ ਸਾਖੀ ਸੇਵਾ ਰਾਮ ਦੇ ਦੁਆਰਾ ਲਿਖੀ ਗਈ ਸੀ। ਭੂਮਿਕਾ ਸੋਢੀ ਮਿਹਰਬਾਨ ਵਾਲੀ ਜਨਮ ਸਾਖੀ, ਜਿਹੜੀ ਮਿਹਰਬਾਨ ਦੇ ਆਨਸਰ ਆ ਰਹੇ ਨੇ ਵਿਦਿਆਰਥੀਆਂ ਦੇ, ਉਹ ਸੋਢੀ ਮਿਹਰਬਾਨ ਵਾਲੀ ਜਨਮ ਸਾਖੀ ਲਿਖੀ ਗਈ ਸੀ ਮਿਹਰਬਾਨ ਦੇ ਦੁਆਰਾ ਤਾਂ, ਕਿਉਂਕਿ ਭੂਮਿਕਾ ਪ੍ਰੋਫੈਸਰ ਗੁਰਮੁਖ ਸਿੰਘ ਦੇ ਦੁਆਰਾ। ਤੇ ਪੁਰਾਤਨ ਜਨਮ ਸਾਖੀ ਦਾ ਦੂਜਾ ਨਾਮ ਮਿਲਦਾ ਆਪਾਂ ਨੂੰ ਮੈਕਾਲਫ ਵਾਲੀ ਜਨਮ ਸਾਖੀ। ਪੁਰਾਤਨ ਜਨਮ ਸਾਖੀ ਜਿਹੜੀ 19ਵੀਂ ਸਦੀ ਦੇ ਆਰੰਭ ਦੇ ਵਿੱਚ ਮਿਲੀ ਸੀ ਕੋਲਬਰੁੱਕ ਨੂੰ, ਕੋਲਬਰੁੱਕ ਨੂੰ ਮਿਲੀ ਸੀ। ਤੇ ਪੰਜਾਬੀ ਸਾਹਿਤ ਦੀ ਸਭ ਤੋਂ ਪੁਰਾਣੀ ਜਨਮ ਸਾਖੀ ਕਿਹੜੀ ਹੈ? ਪੰਜਾਬੀ ਸਾਹਿਤ ਦੀ ਸਭ ਤੋਂ ਪੁਰਾਣੀ ਜਨਮ ਸਾਖੀ ਕਿਹੜੀ ਹੈ? ਸੋ ਜ਼ਰੂਰ ਰਿਪਲਾਈ ਸਾਂਝਾ ਕਰਨਾ। ਪੰਜਾਬੀ ਸਾਹਿਤ ਦੀ ਸਭ ਤੋਂ ਪੁਰਾਣੀ ਆਪਾਂ ਨੂੰ ਜਨਮ ਸਾਖੀ ਕਿਹੜੀ ਮਿਲਦੀ ਹੈ? ਤਾਂ ਪੁਰਾਤਨ ਜਨਮ ਸਾਖੀ ਮਿਲਦੀ ਹੈ। ਹਾਫਿਜ਼ਾਬਾਦ ਵਾਲੀ ਜਨਮ ਸਾਖੀ ਦਾ ਜਿਹੜਾ ਦੂਜਾ ਨਾਮ, ਉਹ ਵੀ ਪੁਰਾਤਨ ਜਨਮ ਸਾਖੀ ਹੈ। ਤੇ ਪੁਰਾਤਨ ਜਨਮ ਸਾਖੀ ਨੂੰ ਸੰਪਾਦਿਤ ਕਿਸ ਦੇ ਦੁਆਰਾ ਕਰਵਾਇਆ ਗਿਆ ਸੀ? ਪੁਰਾਤਨ ਜਨਮ ਸਾਖੀ ਨੂੰ ਸੰਪਾਦਿਤ ਕਿਸ ਦੇ ਦੁਆਰਾ ਕਰਵਾਇਆ ਗਿਆ ਸੀ? ਸੰਪਾਦਿਤ ਭਾਈ ਵੀਰ ਸਿੰਘ ਦੁਆਰਾ ਕਰਵਾਇਆ ਕਦੋਂ ਗਿਆ ਸੀ? ਪੁਰਾਤਨ ਜਨਮ ਸਾਖੀ ਨੂੰ ਭਾਈ ਵੀਰ ਸਿੰਘ ਦੇ ਦੁਆਰਾ ਸੰਪਾਦਿਤ ਕਦੋਂ ਕਰਵਾਇਆ ਗਿਆ ਸੀ? ਬਿਲਕੁਲ ਜੀ, 1926 ਦੇ ਵਿੱਚ। ਤੇ ਪੁਰਾਤਨ ਜਨਮ ਸਾਖੀ ਦੇ ਵਿੱਚ ਸਾਖੀਆਂ ਕਿੰਨੀਆਂ ਦਰਜ ਹਨ? ਪੁਰਾਤਨ ਜਨਮ ਸਾਖੀ ਦੇ ਵਿੱਚ ਕਿੰਨੀਆਂ ਸਾਖੀਆਂ ਦਰਜ ਹਨ? ਸਾਖੀਆਂ ਦੀ ਗੱਲ ਕੀਤੀ ਜਾਵੇ ਤਾਂ ਇਹ ਮਿਲਦੀਆਂ ਆਪਾਂ ਨੂੰ 57। ਤੇ ਪੁਰਾਤਨ ਜਨਮ ਸਾਖੀ ਕਿਹੜੇ ਗੁਰੂ ਸਾਹਿਬਾਨ ਦੇ ਨਾਲ ਸੰਬੰਧਿਤ ਹੈ? ਪੁਰਾਤਨ ਜਨਮ ਸਾਖੀ ਕਿਹੜੇ ਗੁਰੂ ਸਾਹਿਬਾਨ ਦੇ ਨਾਲ ਸੰਬੰਧਿਤ ਹੈ, ਜਿਸ ਦੇ ਵਿੱਚ ਆਪਾਂ ਨੂੰ ਜਨਮ ਤੋਂ ਲੈ ਕੇ ਮੌਤ ਤੱਕ ਦੀਆਂ ਘਟਨਾਵਾਂ ਜਨਮ ਸਾਖੀ ਦੇ ਵਿੱਚ ਮਿਲਦੀਆਂ? ਤਾਂ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਸੀ। ਪੁਰਾਤਨ ਜਨਮ ਸਾਖੀ ਨੂੰ ਪੰਜਾਬੀ ਵਾਰਤਕ ਦੀ ਪਹਿਲੀ ਜਨਮ ਸਾਖੀ ਕਿਸ ਦੇ ਦੁਆਰਾ ਮੰਨਿਆ ਗਿਆ ਹੈ? ਪੁਰਾਤਨ ਜਨਮ ਸਾਖੀ ਨੂੰ ਪੰਜਾਬੀ ਵਾਰਤਕ ਦੀ ਪਹਿਲੀ ਰਚਨਾ ਜਾਂ ਜਨਮ ਸਾਖੀ ਕਿਸ ਦੇ ਦੁਆਰਾ ਮੰਨਿਆ ਗਿਆ ਹੈ?
ਸੋ ਸਾਰੇ ਵਿਦਿਆਰਥੀ ਰਿਪਲਾਈ ਜ਼ਰੂਰ ਸਾਂਝਾ ਕਰਨਾ, ਕਿਸ ਦੇ ਦੁਆਰਾ ਇਹ ਕਿਹਾ ਗਿਆ ਕਿ ਪੁਰਾਤਨ ਜਨਮ ਸਾਖੀ ਵਾਰਤਕ ਦੀ ਪਹਿਲੀ ਰਚਨਾ ਹੈ? ਸੋ ਨੋਟ ਕਰਨਾ, ਡਾਕਟਰ ਪਿਆਰਾ ਸਿੰਘ ਪਦਮ ਦੇ ਦੁਆਰਾ। ਡਾਕਟਰ ਪਿਆਰਾ ਸਿੰਘ ਪਦਮ ਦਾ ਕਹਿਣਾ ਹੈਗਾ ਕਿ ਪਹਿਲੀ ਜਨਮ ਸਾਖੀ ਹੈ ਜਿਸ ਨੂੰ 1885 ਦੇ ਵਿੱਚ ਆਰਥਰ ਮੈਕਾਲਫ ਦੇ ਦੁਆਰਾ ਪ੍ਰਕਾਸ਼ਿਤ ਕਰਵਾਇਆ ਗਿਆ ਸੀ। 1885 ਦੇ ਵਿੱਚ ਆਰਥਰ ਮੈਕਾਲਫ ਦੇ ਦੁਆਰਾ ਪ੍ਰਕਾਸ਼ਿਤ ਕਰਵਾਇਆ ਗਿਆ ਸੀ। ਤੇ ਸੋਢੀ ਮਿਹਰਬਾਨ ਵਾਲੀ ਜਨਮ ਸਾਖੀ ਦਾ ਕਰਤਾ ਕੌਣ ਹੈ? ਸੋਢੀ ਮਿਹਰਬਾਨ ਵਾਲੀ ਜਨਮ ਸਾਖੀ ਦਾ ਕਰਤਾ ਕੌਣ ਹੈ? ਸੋ ਸਾਰੇ ਸਤਿਕਾਰਯੋਗ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ। ਆਪਾਂ ਕੁਐਸਚਨ ਕਰਾਂਗੇ ਅੱਜ, ਥੋੜੀ ਨਾ ਕਲਾਸ ਲੱਗਦਾ ਹੈਗਾ ਵਿਦਿਆਰਥੀਆਂ ਨੂੰ ਟਫ ਲੱਗ ਰਹੀ ਹੈ। ਤਾਂ ਸੋਢੀ ਮਿਹਰਬਾਨ ਆਪਾਂ ਨੂੰ ਇਸ ਦੇ ਕਰਤਾ ਮਿਲਦੇ ਆ। ਇਸ ਨੂੰ ਰੱਖਿਆ ਗਿਆ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ। ਤੇ ਸੋਢੀ ਮਿਹਰਬਾਨ ਵਾਲੀ ਜਨਮ ਸਾਖੀ ਨੂੰ ਸੰਪਾਦਿਤ ਕਿਸ ਨੇ ਕਰਵਾਇਆ ਹੈ? ਸੋਢੀ ਮਿਹਰਬਾਨ ਵਾਲੀ ਜਨਮ ਸਾਖੀ ਨੂੰ ਸੰਪਾਦਿਤ ਕਿਸ ਦੇ ਦੁਆਰਾ ਕਰਵਾਇਆ ਗਿਆ ਹੈ? ਸੋ ਜ਼ਰੂਰ ਸਾਰੇ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ ਕਿ ਕਿਸ ਦੇ ਦੁਆਰਾ ਸੰਪਾਦਿਤ ਕਰਵਾਇਆ ਗਿਆ ਹੈ। ਨੋਟ ਕਰਨਾ, ਸੰਪਾਦਿਤ ਕਰਵਾਇਆ ਗਿਆ ਡਾਕਟਰ ਕਿਰਪਾਲ ਸਿੰਘ ਦੇ ਦੁਆਰਾ। ਬਿਲਕੁਲ ਜੀ, ਅਗਰ ਆਨਸਰ ਨਹੀਂ ਆਉਂਦਾ ਆਪਣੀ ਫੀਡਬੈਕ ਜ਼ਰੂਰ ਦੇ ਦਿਆ ਕਰੋ ਆਪਾਂ, ਤਾਂ ਜੋ ਕਲਾਸ ਨੂੰ ਕੰਟੀਨਿਊ ਰੱਖ ਸਕੀਏ। ਸੋ ਡਾਕਟਰ ਕਿਰਪਾਲ ਸਿੰਘ ਦੇ ਦੁਆਰਾ ਸੰਪਾਦਿਤ ਕਰਵਾਇਆ ਗਿਆ। ਤੇ ਮਿਹਰਬਾਨ ਵਾਲੀ ਜਨਮ ਸਾਖੀ ਦੇ ਵਿੱਚ ਕਿੰਨੀਆਂ ਸਾਖੀਆਂ ਦਰਜ ਹਨ? ਮਿਹਰਬਾਨ ਵਾਲੀ ਜਨਮ ਸਾਖੀ ਦੇ ਵਿੱਚ ਕਿੰਨੀਆਂ ਸਾਖੀਆਂ ਦਰਜ ਹਨ? ਬਿਲਕੁਲ ਜੀ, ਆਪਾਂ ਤਾਂ ਹੀ ਕਹਿ ਰਹੇ ਹਾਂ ਨਾ, ਆਪਣੀ ਫੀਡਬੈਕ ਜ਼ਰੂਰ ਸਾਰੇ ਵਿਦਿਆਰਥੀ ਸਾਂਝੀ ਕਰਨੀ ਹੈ ਤਾਂ ਜੋ ਆਪਾਂ ਕਲਾਸ ਨੂੰ ਨੈਕਸਟ ਕੰਟੀਨਿਊ ਕਰ ਸਕੀਏ। ਆਪਾਂ ਇੱਕ ਕੁਐਸਚਨ ਤੇ ਨਹੀਂ ਰਹਿਣਾ ਹੈਗਾ। ਤਾਂ ਸਾਖੀਆਂ ਦੀ ਗਿਣਤੀ ਕਿੰਨੀ ਮਿਲਦੀ ਹੈ? ਸਾਖੀਆਂ ਮਿਲਦੀਆਂ, ਬਾਕੀ ਵਿਦਿਆਰਥੀ ਵੀ ਆਪਣਾ ਆਪਣਾ ਰਿਪਲਾਈ ਸਾਂਝਾ ਕਰਨਾ ਹੈ। ਤਾਂ ਬਿਲਕੁਲ ਜੀ, 575। ਅਰਸ਼ ਜੀ, ਜਸਨੂਰ ਜੀ, ਗੁਰਮੀਤ ਜੀ, ਤੁਹਾਡਾ ਬਿਲਕੁਲ ਸਹੀ ਆਨਸਰ ਹੈ। 575 ਸਾਖੀਆਂ ਮਿਲਦੀਆਂ। ਤੇ ਗੋਸ਼ਟਾਂ ਕਿੰਨੀਆਂ ਮਿਲਦੀਆਂ ਹਨ? ਮਿਹਰਬਾਨ ਵਾਲੀ ਜਨਮ ਸਾਖੀ ਦੇ ਵਿੱਚ ਕਿੰਨੀਆਂ ਗੋਸ਼ਟਾਂ ਮਿਲਦੀਆਂ ਹਨ?
ਤਾਂ ਗੋਸ਼ਟਾਂ ਦੀ ਗਿਣਤੀ ਮਿਲਦੀ ਹੈ 302। 302 ਗੋਸ਼ਟਾਂ ਮਿਲਦੀਆਂ, ਜਿਨ੍ਹਾਂ ਦੇ ਵਿੱਚੋਂ 167 ਗੋਸ਼ਟਾਂ ਸੋਢੀ ਮਿਹਰਬਾਨ ਦੇ ਨਾਲ ਸੰਬੰਧਿਤ ਹੈ, 135 ਮਿਹਰਬਾਨ ਦੇ ਪੁੱਤਰ ਦੇ ਨਾਲ, ਸਿਰਫ 61 ਗੋਸ਼ਟਾਂ ਹਰਜੀ ਦੇ ਨਾਲ ਤੇ 74 ਗੋਸ਼ਟਾਂ ਮਿਲਦੀਆਂ ਆਪਾਂ ਨੂੰ ਚਤੁਰਭੁਜ ਦੇ ਨਾਲ। ਤੇ ਡਾਕਟਰ ਕਿਰਪਾਲ ਸਿੰਘ ਦੇ ਅਨੁਸਾਰ ਮਿਹਰਬਾਨ ਵਾਲੀ ਜਨਮ ਸਾਖੀ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ? ਡਾਕਟਰ ਕਿਰਪਾਲ ਸਿੰਘ ਦੇ ਅਨੁਸਾਰ ਸੋਢੀ ਮਿਹਰਬਾਨ ਵਾਲੀ ਜਨਮ ਸਾਖੀ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ? ਦੋ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ। ਦੋ ਭਾਗ ਆਪਾਂ ਨੂੰ ਮਿਲਦੇ ਆ, ਸੱਚਖੰਡ ਪੋਥੀ ਤੇ ਪੋਥੀ ਹਰਜੀ। ਦੋ ਭਾਗ ਸੱਚਖੰਡ ਪੋਥੀ ਤੇ ਪੋਥੀ ਹਰਜੀ ਦੇ ਵਿੱਚ ਵੰਡਿਆ ਗਿਆ ਹੈ। ਤੇ ਮਿਹਰਬਾਨ ਵਾਲੀ ਜਨਮ ਸਾਖੀ ਦੇ ਉੱਪਰ ਭਾਸ਼ਾ ਕਿਹੜੀ ਦਾ ਪ੍ਰਭਾਵ ਹੈ? ਮਿਹਰਬਾਨ ਵਾਲੀ ਜਨਮ ਸਾਖੀ ਦੇ ਉੱਪਰ ਭਾਸ਼ਾ ਕਿਹੜੀ ਦਾ ਪ੍ਰਭਾਵ ਰਿਹਾ ਹੈ? ਸੋ ਜ਼ਰੂਰ ਰਿਪਲਾਈ ਸਾਂਝਾ ਕਰਨਾ, ਕਿਹੜੀ ਭਾਸ਼ਾ ਦਾ ਪ੍ਰਭਾਵ ਮਿਲਦਾ ਆਪਾਂ ਨੂੰ? ਸੋ ਬ੍ਰਿਜ ਭਾਸ਼ਾ ਦਾ, ਸਭ ਤੋਂ ਜ਼ਿਆਦਾ ਬ੍ਰਿਜ ਭਾਸ਼ਾ ਦਾ ਪ੍ਰਭਾਵ ਰਿਹਾ ਹੈਗਾ ਮਿਹਰਬਾਨ ਵਾਲੀ ਜਨਮ ਸਾਖੀ ਦੇ ਵਿੱਚ। ਤੇ ਮੱਧਕਾਲ ਦੀ ਸਭ ਤੋਂ ਪ੍ਰਸਿੱਧ ਜਨਮ ਸਾਖੀ ਕਿਹੜੀ ਹੈ? ਮੱਧਕਾਲ ਦੀ ਸਭ ਤੋਂ ਪ੍ਰਸਿੱਧ ਜਨਮ ਸਾਖੀ ਕਿਹੜੀ ਹੈ? ਸੋ ਕਿਰਪਾ ਕਰਕੇ ਰਿਪਲਾਈ ਸਾਂਝਾ ਕਰਨਾ। ਮੱਧਕਾਲ ਦੀ ਸਭ ਤੋਂ ਪ੍ਰਸਿੱਧ ਜਨਮ ਸਾਖੀ ਮਿਲਦੀ ਹੈ ਆਪਾਂ ਨੂੰ ਭਾਈ ਬਾਲੇ ਵਾਲੀ ਜਨਮ ਸਾਖੀ। ਭਾਈ ਬਾਲੇ ਵਾਲੀ ਜਨਮ ਸਾਖੀ ਸਭ ਤੋਂ ਪ੍ਰਸਿੱਧ ਮਿਲਦੀ ਹੈ, ਜਿਸ ਨੂੰ ਪੈੜੇ ਮੋਖੇ ਵਾਲੀ ਸਭ ਜਿਹੜਾ ਕਿ ਜਨਮ ਸਾਖੀ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈਗਾ, ਭਾਈ ਬਾਲੇ ਵਾਲੀ ਜਨਮ ਸਾਖੀ। ਤੇ ਕਰਤਾ ਕੌਣ ਮਿਲਦਾ ਹੈ? ਭਾਈ ਬਾਲੇ ਵਾਲੀ ਜਨਮ ਸਾਖੀ ਦਾ ਕਰਤਾ ਕੌਣ ਹੈ? ਭਾਈ ਬਾਲੇ ਵਾਲੀ ਜਨਮ ਸਾਖੀ ਦਾ ਕਰਤਾ ਕੌਣ ਹੈ? ਤਾਂ ਕਰਤਾ ਮਿਲਦਾ ਆਪਾਂ ਨੂੰ ਬਿਲਕੁਲ ਜੀ ਭਾਈ ਬਾਲਾ ਜੀ। ਭਾਈ ਬਾਲਾ ਜੀ ਕਰਤਾ ਮਿਲਦਾ ਹੈਗਾ ਤੇ ਇਸ ਦੇ ਉੱਪਰ ਲਹਿੰਦੀ ਭਾਸ਼ਾ ਦਾ ਪ੍ਰਭਾਵ ਮਿਲਦਾ ਹੈਗਾ। ਭਾਈ ਬਾਲੇ ਵਾਲੀ ਜਨਮ ਸਾਖੀ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ? ਭਾਈ ਬਾਲੇ ਵਾਲੀ ਜਨਮ ਸਾਖੀ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ?
ਸੋ ਰਿਪਲਾਈ ਜ਼ਰੂਰ ਸਾਂਝਾ ਕਰਨਾ। ਇਸ ਨੂੰ ਵੰਡਿਆ ਗਿਆ, ਬਿਲਕੁਲ ਜੀ, ਇੰਦਰਪ੍ਰੀਤ ਜੀ ਦਾ ਬਿਲਕੁਲ ਸਹੀ ਆਨਸਰ ਹੈ, ਤਿੰਨ ਭਾਗਾਂ ਦੇ ਵਿੱਚ, ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ। ਤੇ ਗਿਆਨ ਰਤਨਾਵਲੀ ਦਾ ਕਰਤਾ ਕੌਣ ਹੈ? ਗਿਆਨ ਰਤਨਾਵਲੀ ਦਾ ਕਰਤਾ ਕੌਣ ਹੈ? ਬਿਲਕੁਲ ਜੀ, ਤਿੰਨ ਭਾਗਾਂ ਦੇ ਵਿੱਚ ਗਿਆਨ ਰਤਨਾਵਲੀ ਦਾ ਕਰਤਾ ਕੌਣ ਮਿਲਦਾ ਹੈਗਾ? ਭਾਈ ਮਣੀ ਸਿੰਘ ਜੀ। ਤੇ ਗਿਆਨ ਰਤਨਾਵਲੀ ਭਾਈ ਗੁਰਦਾਸ ਦੀ ਕਿਹੜੀ ਵਾਰ ਦੇ ਉੱਪਰ ਆਧਾਰਿਤ ਹੈ? ਗਿਆਨ ਰਤਨਾਵਲੀ ਭਾਈ ਗੁਰਦਾਸ ਦੀ ਕਿਹੜੀ ਵਾਰ ਦੇ ਉੱਪਰ ਆਧਾਰਿਤ ਹੈ? ਕਿਹੜੀ ਵਾਰ ਦੇ ਉੱਪਰ ਹੈ? ਤਹਿਰੀ ਜੀ, ਨੋਟ ਕਰਨਾ, ਪਹਿਲੀ ਵਾਰ ਦੇ ਉੱਪਰ ਆਧਾਰਿਤ ਹੈ। ਤੇ ਗਿਆਨ ਰਤਨਾਵਲੀ ਭਾਈ ਗੁਰਦਾਸ ਦੀ ਕਿਹੜੀ ਵਾਰ ਦਾ ਸੁਤੰਤਰ ਟੀਕਾ ਹੈ? ਗਿਆਨ ਰਤਨਾਵਲੀ ਭਾਈ ਗੁਰਦਾਸ ਦੀ ਕਿਹੜੀ ਵਾਰ ਦਾ ਸੁਤੰਤਰ ਟੀਕਾ ਹੈ? ਕਿਹੜੀ ਵਾਰ ਦਾ ਸੁਤੰਤਰ ਟੀਕਾ ਹੈਗਾ? 11ਵੀਂ ਵਾਰ ਦਾ। ਪਹਿਲੀ ਵਾਰ ਦੇ ਉੱਪਰ ਤਾਂ ਦੇਖੋ ਆਧਾਰਿਤ ਹੈ, 11ਵੀਂ ਵਾਰ ਦਾ ਸੁਤੰਤਰ ਟੀਕਾ ਹੈਗਾ ਗਿਆਨ ਰਤਨਾਵਲੀ। ਗਿਆਨ ਰਤਨਾਵਲੀ ਦੇ ਵਿੱਚ ਸ਼ੈਲੀ ਕਿਹੜੀ ਦੀ ਵਰਤੋਂ ਕੀਤੀ ਗਈ ਹੈ? ਗਿਆਨ ਰਤਨਾਵਲੀ ਦੇ ਵਿੱਚ ਸ਼ੈਲੀ ਕਿਹੜੀ ਦੀ ਵਰਤੋਂ ਕੀਤੀ ਗਈ ਹੈ? ਸੋ ਸਾਰੇ ਸਤਿਕਾਰਯੋਗ ਵਿਦਿਆਰਥੀ ਰਿਪਲਾਈ ਸਾਂਝਾ ਕਰਨਾ ਹੈ। ਸ਼ੈਲੀ ਦੀ ਵਰਤੋਂ ਕੀਤੀ ਗਈ ਹੈ, ਨੋਟ ਕਰਨਾ ਹੈ, ਸਧਾਰਨ ਸ਼ੈਲੀ ਦੀ ਵਰਤੋਂ ਕੀਤੀ ਗਈ ਹੈ, ਪ੍ਰਸ਼ਨੋੱਤਰੀ ਸ਼ੈਲੀ ਦੀ ਵਰਤੋਂ ਨਹੀਂ ਕੀਤੀ ਗਈ, ਸਧਾਰਨ ਸ਼ੈਲੀ ਦੀ ਵਰਤੋਂ ਕੀਤੀ ਗਈ ਹੈ। ਗਿਆਨ ਰਤਨਾਵਲੀ ਦੇ ਵਿੱਚ। ਤੇ ਜਨਮ ਸਾਖੀ ਸਿੰਘਾਸਨ ਬਤੀਸੀ ਦੇ ਵਿੱਚ ਕਿੰਨੀਆਂ ਸਾਖੀਆਂ ਦਰਜ ਹਨ, ਕਿੰਨੀਆਂ ਕਥਾਵਾਂ ਦਰਜ ਹਨ? ਜਨਮ ਸਾਖੀ ਸਿੰਘਾਸਨ ਬਤੀਸੀ ਦੇ ਵਿੱਚ ਕਿੰਨੀਆਂ ਕਥਾਵਾਂ ਦਰਜ ਹਨ? 32। ਬਿਲਕੁਲ ਜੀ ਮਨਜੀਤ ਜੀ, 11ਵੀਂ ਵਾਰ ਦਾ ਟੀਕਾ ਹੈਗਾ। 32 ਕਥਾਵਾਂ ਮਿਲਦੀਆਂ। ਤੇ ਜਨਮ ਸਾਖੀ ਸਿੰਘਾਸਨ ਬਤੀਸੀ ਦੇ ਵਿੱਚ ਕਿੰਨੀਆਂ ਪੁਤਲੀਆਂ ਮਿਲਦੀਆਂ ਹਨ? ਜਨਮ ਸਾਖੀ ਸਿੰਘਾਸਨ ਬਤੀਸੀ ਦੇ ਵਿੱਚ ਬਿਲਕੁਲ ਜੀ 32 ਹੀ ਆਪਾਂ ਨੂੰ ਕਥਾਵਾਂ ਮਿਲਦੀਆਂ ਤੇ 32 ਹੀ ਪੁਤਲੀਆਂ ਮਿਲਦੀਆਂ। ਜਨਮ ਸਾਖੀ ਸਿੰਘਾਸਨ ਬਤੀਸੀ ਦੇ ਵਿੱਚ ਕਿਸ ਦੇ ਗੁਣਾਂ ਦਾ ਵਰਣਨ ਮਿਲਦਾ ਹੈ? ਜਨਮ ਸਾਖੀ ਸਿੰਘਾਸਨ ਬਤੀਸੀ ਦੇ ਵਿੱਚ ਕਿਸ ਦੇ ਗੁਣਾਂ ਦਾ ਵਰਣਨ ਮਿਲਦਾ ਹੈ?
ਇਹ ਵਰਣਨ ਮਿਲਦਾ ਬਿਲਕੁਲ ਜੀ ਆਪਾਂ ਨੂੰ ਰਾਜਾ ਭੋਜ ਦੇ ਗੁਣਾਂ ਦਾ ਵਰਣਨ ਮਿਲਦਾ। ਤੇ ਕਿਹੜੀ ਸਦੀ ਦੀ ਵਾਰਤਕ ਰਚਨਾ ਹੈ? ਵਾਰਤਕ ਦਾ ਬਹੁਤ ਹੀ ਮਹੱਤਵਪੂਰਨ ਟੌਪਿਕ ਹੈ ਇਹ। ਜਨਮ ਸਾਖੀ। ਸਿੰਘਾਸਨ ਬਤੀਸੀ ਕਿਹੜੀ ਸਦੀ ਦੀ ਵਾਰਤਕ ਰਚਨਾ ਹੈ? ਸੋ 18ਵੀਂ ਸਦੀ ਦੀ, ਨੋਟ ਕਰਨਾ ਸਾਰੇ ਵਿਦਿਆਰਥੀ, 18ਵੀਂ ਸਦੀ ਦੀ ਵਾਰਤਕ ਰਚਨਾ ਹੈ ਸਿੰਘਾਸਨ ਬਤੀਸੀ। ਤੇ ਗੋਸ਼ਟ ਸ਼ਬਦ ਦਾ ਕਿਹੜੇ ਜਿਹੜਾ ਕਿ ਕਿਸ ਦੇ ਨਾਲ ਸੰਬੰਧ ਹੈ? ਗੋਸ਼ਟ ਸ਼ਬਦ ਦਾ ਕਿਸ ਦੇ ਨਾਲ ਸੰਬੰਧ ਹੈ? ਇਹ ਕੁਐਸਚਨ ਮੇਰੇ ਧਿਆਨ 'ਚ ਨਹੀਂ ਆ ਰਿਹਾ। 3704 ਪੇਪਰ ਸ਼ਾਇਦ ਇਸ ਦੇ ਵਿੱਚ ਆਇਆ ਸੀ ਕਿ ਗੋਸ਼ਟਾਂ ਦਾ ਸੰਬੰਧ ਕਿਸ ਦੇ ਨਾਲ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਗੋਸ਼ਟਾਂ ਕਿਹੜੀ ਵਿਧਾ ਹੈਗੀ। ਗੋਸ਼ਟਾਂ ਦਾ ਸੰਬੰਧ ਆਪਾਂ ਨੂੰ ਮਿਲਦਾ ਬਿਲਕੁਲ ਜੀ ਵਾਰਤਾਲਾਪ ਦੇ ਨਾਲ ਤਾਂ ਜ਼ਰੂਰ ਮਿਲਦਾ, ਬਹਿਸ ਕੀਤੀ ਜਾਂਦੀ ਹੈ, ਚਰਚਾ ਕੀਤੀ ਜਾਂਦੀ ਹੈ, ਕਿਸੇ ਉੱਪਰ ਗੱਲਬਾਤ ਕੀਤੀ ਜਾਂਦੀ ਹੈ, ਪਰੰਤੂ ਵਿਧਾ ਵਾਰਤਕ ਦੀ ਵਿਧਾ ਹੈਗੀ। ਜਿਹੜੀਆਂ ਗੋਸ਼ਟਾਂ ਨਾ ਉਹ ਵਾਰਤਕ ਦੀ ਵਿਧਾ ਹੈ। ਤੇ ਗੋਸ਼ਟ ਸ਼ਬਦ ਕਿਹੜੀ ਭਾਸ਼ਾ ਤੋਂ ਆਇਆ ਹੈ? ਗੋਸ਼ਟ ਸ਼ਬਦ ਕਿਹੜੀ ਭਾਸ਼ਾ ਤੋਂ ਆਇਆ ਹੈ? ਗੋਸ਼ਟ ਆਇਆ ਬਿਲਕੁਲ ਜੀ ਸੰਸਕ੍ਰਿਤ ਭਾਸ਼ਾ, ਸੰਸਕ੍ਰਿਤ ਭਾਸ਼ਾ ਤੋਂ ਆਇਆ ਹੈਗਾ ਗੋਸ਼ਟ। ਤੇ ਜਿਹੜਾ ਕਿ ਦੋ ਮਹਾਂਪੁਰਖਾਂ ਦੇ ਵਿੱਚ ਆਪਸੀ ਵਾਰਤਾਲਾਪ ਨੂੰ ਗੋਸ਼ਟ ਕਿਹਾ ਜਾਂਦਾ। ਗੋਸ਼ਟ ਦੇ ਲਈ ਅੰਗਰੇਜ਼ੀ ਦੇ ਵਿੱਚ ਕਿਹੜੇ ਸ਼ਬਦ ਦੀ ਵਰਤੋਂ ਕੀਤੀ ਗਈ ਹੈ? ਗੋਸ਼ਟ ਦੇ ਲਈ ਅੰਗਰੇਜ਼ੀ ਭਾਸ਼ਾ ਦੇ ਵਿੱਚ ਕਿਹੜੇ ਸ਼ਬਦ ਦੀ ਵਰਤੋਂ ਕੀਤੀ ਗਈ ਹੈ? ਅੰਗਰੇਜ਼ੀ ਦੇ ਵਿੱਚ ਕਿਹਾ ਜਾਂਦਾ ਬਿਲਕੁਲ ਜੀ ਡਾਇਲੋਗ। ਤੇ ਪੰਜਾਬੀ ਸਾਹਿਤ ਦੇ ਵਿੱਚ ਗੋਸ਼ਟਾਂ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ? ਗੋਸ਼ਟਾਂ ਨੂੰ ਪੰਜਾਬੀ ਸਾਹਿਤ ਦੇ ਵਿੱਚ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ? ਬਿਲਕੁਲ ਜੀ, ਗੁਰਦਿੱਤ ਜੀ ਦਾ ਬਿਲਕੁਲ ਸਹੀ ਆਨਸਰ ਆਏਗਾ। ਗੁਰਮੀਤ ਜੀ, ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ, ਗੁਰੂ ਸਾਹਿਬਾਨ, ਭਗਤ ਤੇ ਹਿੰਦੂ ਮਿਥਿਹਾਸ।
ਜਿਹੜਾ ਗੋਸ਼ਟ ਸੰਪਰਦਾਇ ਦਾ ਆਰੰਭ ਹੋਇਆ ਸੀ, ਮੀਣਾ ਸੰਪਰਦਾਇ ਤੋਂ ਆਰੰਭ ਹੋਇਆ ਮੰਨਿਆ ਜਾਂਦਾ ਹੈਗਾ। ਮੀਣਾ ਸੰਪਰਦਾਇ ਦਾ ਸੰਬੰਧ ਸੀ ਪ੍ਰਿਥਵੀ ਚੰਦ ਦੇ ਨਾਲ। ਤੇ ਗੋਸ਼ਟ ਸਾਹਿਤ ਦੇ ਵਿੱਚ ਸ਼ੈਲੀ ਕਿਹੜੀ ਦੀ ਵਰਤੋਂ ਕੀਤੀ ਜਾਂਦੀ ਹੈ? ਗੋਸ਼ਟ ਸਾਹਿਤ ਦੇ ਵਿੱਚ ਸ਼ੈਲੀ ਕਿਹੜੀ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਇੱਥੇ ਕੀਤੀ ਜਾਂਦੀ ਹੈ ਬਿਲਕੁਲ ਜੀ ਗੋਸ਼ਟ ਦੇ ਵਿੱਚ ਪ੍ਰਸ਼ਨੋੱਤਰੀ ਸ਼ੈਲੀ ਦੀ। ਗੋਸ਼ਟ ਹੈ ਜਿਹੜੀ, ਪ੍ਰਸ਼ਨੋੱਤਰੀ ਸ਼ੈਲੀ ਦੀ ਵਰਤੋਂ ਕੀਤੀ ਜਾਂਦੀ ਹੈ। ਮੌਖਿਕ ਰੂਪ ਦੇ ਵਿੱਚ ਆਪਾਂ ਨੂੰ ਨਾਨਕ ਕਾਲ, ਮੁਗਲ ਕਾਲ ਤੇ ਮੱਧ ਕਾਲ ਦੇ ਵਿੱਚ ਕਾਫੀ ਗੋਸ਼ਟਾਂ ਮਿਲੀਆਂ ਹੈਗੀਆਂ। ਤੇ ਮੱਕੇ ਦੀ ਗੋਸ਼ਟ ਦਾ ਸੰਬੰਧ ਕਿਸ ਗੁਰੂ ਸਾਹਿਬਾਨ ਦੇ ਨਾਲ ਸੀ? ਮੱਕੇ ਦੀ ਗੋਸ਼ਟ ਦਾ ਸੰਬੰਧ ਕਿਹੜੇ ਗੁਰੂ ਸਾਹਿਬਾਨ ਦੇ ਨਾਲ ਸੀ? ਮੱਕੇ ਦੀ ਗੋਸ਼ਟ ਦਾ ਸੰਬੰਧ ਸੀ ਗੁਰੂ ਨਾਨਕ ਦੇਵ ਜੀ ਦੇ ਨਾਲ। ਤੇ ਮੱਕੇ ਦੀ ਗੋਸ਼ਟ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੁਆਰਾ ਸੰਵਾਦ ਕਿਸ ਦੇ ਨਾਲ ਰਚਾਇਆ ਗਿਆ ਸੀ? ਭਾਵ ਕਿ ਕਿਸ ਦੇ ਨਾਲ ਗੱਲਬਾਤ, ਚਰਚਾ ਜਾਂ ਬਹਿਸ ਕੀਤੀ ਗਈ ਸੀ? ਬਿਲਕੁਲ ਜੀ, ਕਾਜ਼ੀਆਂ ਤੇ ਨਾਥਾਂ ਜੋਗੀਆਂ ਦੇ ਨਾਲ। ਕਾਜ਼ੀਆਂ ਤੇ ਨਾਥਾਂ ਜੋਗੀਆਂ ਦੇ ਨਾਲ ਜਿਹੜੀ ਕਿ ਵਾਰਤਾਲਾਪ ਕੀਤੀ ਗਈ ਸੀ। ਆਦਿ ਸਾਖੀਆਂ ਦੀ ਭਾਸ਼ਾ ਕਿਸ ਦੇ ਨੇੜੇ ਦੀ ਹੈ? ਨੈਕਸਟ 47 ਕੁਐਸਚਨ ਦਾ ਰਿਪਲਾਈ ਸਾਂਝਾ ਕਰਨਾ ਹੈ ਕਿ ਆਦਿ ਸਾਖੀਆਂ ਦੀ ਭਾਸ਼ਾ ਕਿਸ ਦੇ ਨੇੜੇ ਦੀ ਭਾਸ਼ਾ ਹੈ? ਆਦਿ ਸਾਖੀਆਂ ਦੀ ਭਾਸ਼ਾ ਕਿਸ ਦੇ ਨੇੜੇ ਦੀ ਭਾਸ਼ਾ? ਟਕਸਾਲੀ, ਲਹਿੰਦੀ, ਅਰਬੀ ਜਾਂ ਉਰਦੂ? ਤਾਂ 47 ਦਾ ਬਿਲਕੁਲ ਜੀ ਆਪਣਾ ਬਾਕੀ ਵਿਦਿਆਰਥੀ ਵੀ ਰਿਪਲਾਈ ਸਾਂਝਾ ਕਰਨਾ ਹੈ। ਤਾਂ ਬੀ ਸਹੀ ਆਨਸਰ ਆਏਗਾ, ਲਹਿੰਦੀ ਭਾਸ਼ਾ ਦੇ ਨੇੜੇ ਦੀ ਭਾਸ਼ਾ ਆਦਿ ਸਾਖੀਆਂ ਦੀ। ਗਿਆਨ ਰਤਨਾਵਲੀ ਜਨਮ ਸਾਖੀ ਦਾ ਮੂਲ ਆਧਾਰ ਕੀ ਸੀ? ਗਿਆਨ ਰਤਨਾਵਲੀ ਜਨਮ ਸਾਖੀ ਦਾ ਮੂਲ ਆਧਾਰ ਕੀ ਸੀ? ਤਾਂ ਇਸ ਦਾ ਮੂਲ ਆਧਾਰ ਸੀ 48 ਦਾ ਭਾਈ ਗੁਰਦਾਸ ਦੀ ਪਹਿਲੀ ਵਾਰ। ਬਿਲਕੁਲ ਜੀ, ਭਾਈ ਗੁਰਦਾਸ ਦੀ ਪਹਿਲੀ ਵਾਰ ਆਧਾਰ ਸੀ। ਤਾਂ ਨੈਕਸਟ ਹੈ ਕਿ ਪਰਚੀਆਂ ਦਾਸ ਸੇਵਾ ਦਾਸ ਜੋ ਕਿ ਭਾਸ਼ਾ ਭਾਗ ਪੰਜਾਬ ਦਾ ਸੰਪਾਦਕ ਕੌਣ ਹੈ? ਪਰਚੀਆਂ ਸੇਵਾ ਦਾਸ ਭਾਸ਼ਾ ਭਾਗ ਪੰਜਾਬ ਦਾ ਸੰਪਾਦਕ ਕੌਣ ਹੈ? ਅੱਜ ਦੀ ਕਲਾਸ ਦਾ ਇਹ ਆਪਣਾ ਲਾਸਟ ਕੁਐਸਚਨ ਹੈ 49।
ਪਜ਼ਲ ਨਹੀਂ ਹੋਣਾ, ਧਿਆਨ ਦੇ ਨਾਲ ਸਾਰੇ ਵਿਦਿਆਰਥੀ ਆਨਸਰ ਕਰਨਾ ਹੈਗਾ। ਤਾਂ ਇਸ ਦਾ ਆਪਾਂ ਨੂੰ ਸੰਪਾਦਕ ਮਿਲਦਾ ਹੈਗਾ ਬਿਲਕੁਲ ਜੀ ਪ੍ਰੋਫੈਸਰ ਹਰੀ ਸਿੰਘ। ਪ੍ਰੋਫੈਸਰ ਹਰੀ ਸਿੰਘ, ਸੀ ਬਿਲਕੁਲ ਸਹੀ ਆਨਸਰ ਆਏਗਾ। ਪ੍ਰੋਫੈਸਰ ਹਰੀ ਸਿੰਘ ਸੰਪਾਦਕ ਮਿਲਦੇ ਆ। ਤਾਂ ਇਸ ਦੇ ਨਾਲ ਹੀ ਆਪਣੀ ਅੱਜ ਦੀ ਲਾਈਵ ਕਲਾਸ ਇੱਥੇ ਸਮਾਪਤ ਕਰਦੇ ਹਾਂ। ਸੋ ਸਾਰੇ ਸਤਿਕਾਰਯੋਗ ਵਿਦਿਆਰਥੀ ਰਿਪਲਾਈ ਜ਼ਰੂਰ ਸਾਂਝਾ ਕਰਨਾ ਕਿ ਤੁਹਾਨੂੰ ਅੱਜ ਦੀ ਕਲਾਸ ਕਿਸ ਤਰ੍ਹਾਂ ਦੀ ਲੱਗੀ ਹੈ, ਕੁਝ ਨਾ ਕੁਝ ਸਿੱਖਣ ਨੂੰ ਮਿਲਿਆ, ਕਿਉਂਕਿ ਅੱਜ ਵਿਦਿਆਰਥੀਆਂ ਨੂੰ ਨਾ ਕਲਾਸ ਜਿਹੜੀ ਕਿ ਮੈਨੂੰ ਲੱਗ ਰਿਹਾ ਸੀ ਕਿ ਟਫ ਲੱਗ ਰਹੀ ਹੈ ਥੋੜ੍ਹੀ। ਸੋ ਜਾਂਦੇ ਜਾਂਦੇ ਕਲਾਸ ਨੂੰ ਲਾਈਕ ਜ਼ਰੂਰ ਕਰਕੇ ਜਾਣਾ ਹੈਗਾ ਤੇ ਸਾਰੇ ਸਤਿਕਾਰਯੋਗ ਵਿਦਿਆਰਥੀਆਂ ਨਾਲ ਸਾਂਝਾ ਕੀਤਾ ਜਾਂਦਾ। AMBEDKAR ACADEMY SANGRUR ਦੇ ਵੱਲੋਂ ਨਵੇਂ ਬੈਚ ਸ਼ੁਰੂ ਕਰ ਦਿੱਤੇ ਗਏ ਹੈ। ਸੋ ਜਿਹੜੇ ਵਿਦਿਆਰਥੀ ਨਵੇਂ ਸਿਰੇ ਤੋਂ ਆਪਣੀ ਤਿਆਰੀ ਕਰਨਾ ਚਾਹੁੰਦੇ ਹਨ ਜਾਂ ਸਿਰਫ ਤੁਸੀਂ ਪ੍ਰੈਕਟਿਸ ਕਰਨਾ ਚਾਹੁੰਦੇ ਹੋ, ਤਾਂ ਸੰਪਰਕ ਇੱਕ ਵਾਰ ਜ਼ਰੂਰ ਕਰ ਸਕਦੇ ਹੋ 971500 8800 ਤੇ। ਬਿਲਕੁਲ ਜੀ, ਆਪਣਾ ਅੱਜ ਥੋੜ੍ਹਾ ਜਿਹਾ ਨਾ ਆਪਣਾ ਜਿਹੜਾ ਟੌਪਿਕ ਸੀਗਾ ਇਹ ਅਲੱਗ ਤੋਂ ਸੀ। ਨੈਕਸਟ ਆਪਾਂ ਕਲਾਸਾਂ ਦੇ ਵਿੱਚ ਕੱਲ੍ਹ ਆਪਾਂ ਕਰਾਂਗੇ ਪਰਚੀ ਸਾਹਿਤ। ਪਰਚੀ ਸਾਹਿਤ ਦੇ ਨਾਲ ਸੰਬੰਧਿਤ ਕਾਫੀ ਕੁਐਸਚਨ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿਉਂਕਿ ਇਹ ਵੀ ਕੁਐਸਚਨ ਆਪਾਂ ਨਾ ਕਰਨੇ ਜ਼ਿਆਦਾ ਜ਼ਰੂਰੀ ਹੈ। ਸੋ ਸਾਰੇ ਹੀ ਵਿਦਿਆਰਥੀਆਂ ਦਾ ਕਲਾਸ ਦੇ ਅਖੀਰ ਤੱਕ ਬਣੇ ਰਹਿਣ ਦੇ ਲਈ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।